ਹਲਕੇ ਤੋਂ ਆਈ ਹਾਂ, ਯਾਨੀ ਕਿ ਉਹਨਾਂ ਦੇ ਪਿੰਡ ਤੋਂ ਆਈ ਹਾਂ। ਫੌਜਾ ਸਿੰਘ ਸਰਾਰੀ ਝੂਠੇ ਪਰਚੇ ਕਰਵਾ ਕੇ ਮੇਰੇ ਘਰ ਵਾਲੇ ਦੇ ਨਾਂ ਦੇ ਕਹਿੰਦੇ ਕੇਸ ਨੇ ਮੇਰੇ ਉਹਦੇ ਨਾਲ ਸਾਡੀ ਸੱਤ ਕਨਾਲਾਂ ਜ਼ਮੀਨ ਕਰਾਈ ਜਾ ਰਹੀ ਹੈ। ਹਲਕੇ ਸਾਰੇ ਵਿੱਚ ਹੀ ਦੁਖੀ ਹੈ। ਪਰਚੇ ਜਦੋਂ ਤੋਂ ਬਣਿਆ, ਬਸ ਪੰਜ ਛੇ ਮਹੀਨੇ ਪਰਚੇ ਸ਼ਾਇਦ ਪਹਿਲਾਂ ਹੀ ਨਹੀਂ ਹੋਏ। ਜਿੰਨਾ ਜਿੰਨਾ ਸਾਡੀ ਤਾਂ ਜੀ ਉਹਦੇ ਨਾਲ ਸੱਤ ਕਨਾਲਾਂ ਜ਼ਮੀਨ ਹੈ, ਜਿਹਦੇ ਉੱਤੇ ਕਹਿੰਦੇ ਚੁੱਪ ਕਰਕੇ ਮੈਨੂੰ ਰਜਿਸਟਰੀ ਕਰ ਦੇਵੇ ਤੇ ਮਤਲਬ ਇਹਦੇ ਤੇ ਮੈਂ ਪਰਚਾ ਖਾਰਜ ਤਾਂ ਕਰਾਉਣਾ ਹੈ।
ਜ਼ਮੀਨ ਕਿੰਨੀ ਹੈ ਤੁਹਾਡੀ? ਹੁਣ ਤੁਹਾਡਾ ਪਤੀ ਕਿੱਥੇ ਹੈ?
ਉਹ ਜੀ ਜੇਲ੍ਹ ਦੇ ਵਿੱਚ ਬੈਠਾ ਹੈ। ਬਸ ਕੱਲ ਐਫ ਆਈ ਆਰ ਲਈ ਹੈ। ਹਾਂਜੀ।
ਸੋ ਅਸੀਂ ਤਾਂ ਇਹੀ ਚਾਹਾਂਗੇ ਕਿ ਪੁਲਿਸ ਜਿਹੜੀ ਆ, ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ। ਜਿਹੜੇ ਵੀ ਲੋਕ ਇੱਥੇ ਆਏ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਸਾਡੀ ਅਪੀਲ ਹੈ ਭਗਵੰਤ ਮਾਨ ਨੂੰ, ਇਹ ਸਰ ਜੀ, ਸਾਡੀ ਭਗਵੰਤ ਮਾਨ ਨੂੰ ਅਪੀਲ ਹੈ, ਫੌਜਾ ਸਿੰਘ ਸਰਾਰੀ ਜਿਹੜਾ ਕਿ ਇਹਨੇ ਕੁੱਤਾ ਰੱਖਿਆ ਹੋਇਆ ਹੈ, ਤੇ ਉਸ ਕੁੱਤੇ ਨੂੰ ਗਲ ਵਿੱਚ ਸੋਨੇ ਦਾ ਪਟਾ ਪਾ ਕੇ ਤੇ ਬੰਨ ਲਵੇ। ਇਹਨੇ ਬੜੇ ਜ਼ੁਲਮ ਕਰਦਾ ਪਿਆ ਗਰੀਬ ਲੋਕਾਂ ਦੇ ਉੱਤੇ। ਸਾਰਿਆਂ ਦੀ ਕਣਕ ਵੀ ਖਾ ਗਿਆ ਤੇ ਹੁਣ ਸਾਡੇ ਜ਼ਮੀਨ ਵੀ ਹੜਪਣਾ ਇਹਨੇ ਸ਼ੁਰੂ ਕਰ ਦਿੱਤੀ ਹੈ। Thank you sir Bhagwant Mann ਜੀ ਤੱਕ ਤੁਸੀਂ ਸਾਡੀ ਗੱਲ ਪਹੁੰਚਾਓ ਕਿਸੇ ਨਾ ਕਿਸੇ ਤਰ੍ਹਾਂ, ਨਹੀਂ ਤਾਂ ਇਹਨੇ ਮੇਰੇ ਪੁੱਤਰ ਵੀ ਮਰਵਾ ਦੇਣੇ ਨੇ, ਮੇਰੇ ਘਰ ਵਾਲੇ ਨੂੰ ਵੀ ਮਰਵਾ ਦੇਵੇਗਾ। ਇਹਦੇ ਤੇ ਸਾਨੂੰ ਕੋਈ ਯਕੀਨ ਨਹੀਂ ਹੈਗਾ। ਤੁਸੀਂ ਜੀ, ਜੇ ਤੁਸੀਂ ਹੱਕ ਸੱਚ ਦੇ ਜੋ ਨਾ, ਸਾਡੀ ਆਵਾਜ਼ ਜ਼ਰੂਰ ਭਗਵੰਤ ਮਾਨ ਸਾਹਿਬ ਸਾਹਿਬ ਤੱਕ ਪਹੁੰਚਾਓ। ਇਹ ਬੰਦਾ ਜ਼ਾਲਮ ਹੋ ਚੁੱਕਿਆ ਹੈ। ਇਸ ਨੂੰ ਕੱਲਾ ਪੈਸੇ ਨਾਲ ਪਿਆਰ, ਇਹਨੂੰ ਕੋਈ ਇਨਸਾਨੀਅਤ ਨਾਲ ਇਸ ਆਦਮੀ ਨੂੰ ਕੋਈ ਪਿਆਰ ਨਹੀਂਗਾ। ਫੌਜਾ ਸਿੰਘ ਸਰਾਰੀ ਮੁਰਦਾਬਾਦ।
ਲਓ ਜੀ, ਸੁਣ ਲਓ, ਇਹਨਾਂ ਨੂੰ ਵੋਟਾਂ ਪਾ ਗਿਆ ਆਪਾਂ ਬਣਾਇਆ ਸੀ, ਕੁਰਸੀਆਂ ਤੇ ਪਾਇਆ ਸੀ, ਚੱਲ ਲੈ ਲਓ।